ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ, ਜਿਹੜੇ ਆਪਾਂ ਕੰਮ ਕਰ ਰਹੇ ਹਾਂ ਇਹ ਪਿੰਡ ਦੇ ਵਿੱਚ ਬਹੁਤ ਵਧੀਆ, ਸਾਨੂੰ ਤਾਂ ਵਧੀਆ ਲੱਗਦੇ ਸਾਫ ਸੁਥਰਾ। ਜੇ ਪਬਲਿਕ ਵੀ ਖੁਸ਼ ਹੈਗੀ, ਜੇ ਘਰ ਵਾਲੇ ਵੀ ਖੁਸ਼ ਕਹਿਣ ਆਪਾਂ ਨੂੰ, ਫੇਰ ਸਰਪੰਚ ਨੂੰ ਜ਼ਿਆਦਾ ਖੁਸ਼ੀ ਹੁੰਦੀ ਆ। ਇਹ ਜਿਹੜੀ ਗਲੀ ਸੀਗੀ ਨਾ, ਬਹੁਤ ਛੋਟੀ ਸੀਗੀ, ਦੋਨਾਂ ਸਾਈਡਾਂ 'ਤੇ ਇਹਦੇ ਨਾਲੀਆਂ ਸੀਗੀਆਂ ਅਤੇ ਇੱਕ ਤਰ੍ਹਾਂ ਦਾ ਹੁਣ ਸੀਵਰੇਜ ਪੈ ਗਈ ਆ, ਇਹਦੇ ਵਿੱਚ ਪਾਈਪ ਪਾ ਦਿੱਤੇ ਆ, ਜਿਹੜੀਆਂ ਨਾਲੀਆਂ ਉਹ ਛੱਤ ਹੋ ਗਈਆਂ। ਜਿੱਥੋਂ ਗਲੀ ਉੱਚੀ ਨੀਵੀਂ ਹੁੰਦੀ ਸੀਗੀ, ਉੱਥੋਂ ਆਪਾਂ ਇਹਨੂੰ ਲੈਵਲ ਕਰ ਦਿੱਤਾ, ਵਧੀਆ ਇੰਟਰਲੋਕ ਲਗਾ ਦਿੱਤੀ ਆ। ਹਾਂਜੀ।
ਸਰਪੰਚ ਸਾਹਿਬ, ਪਾਣੀ ਵਾਲੇ ਪਾਈਪ ਪਾਉਣ ਦਾ ਕਿੰਨਾ ਕੁ ਫਾਇਦਾ ਹੋਵੇਗਾ?
ਪਾਣੀ ਵਾਲੇ ਪੈਪ ਦੇਖੋ, ਇੱਕ ਤਾਂ ਬਾਹਰ ਪਾਣੀ ਨਹੀਂ ਆਵੇਗਾ, ਜੇ ਓਵਰ ਹੋ ਜਾਵੇਗਾ ਤਾਂ ਨਹੀਂ ਆਵੇਗਾ, ਬਾਹਰ ਨਹੀਂ ਨਿਕਲੇਗਾ।
ਜੀ
ਅਤੇ ਦੂਸਰਾ ਇਹ ਗਲੀ ਦੇ ਵਿੱਚ ਜਿੱਦਾਂ ਗੰਦ ਪੈ ਜਾਂਦਾ ਸੀ, ਪਾਣੀ ਖੜ੍ਹ ਜਾਂਦਾ ਸੀਗਾ, ਉਹ ਨਹੀਂ ਹੋਵੇਗਾ। ਅਤੇ ਇਹ ਛੱਤ ਹੋ ਗਈਆਂ ਨਾਲੀਆਂ ਅਤੇ ਹੁਣ ਖੁੱਲ੍ਹਾ ਹੋ ਗਿਆ, ਖੁੱਲ੍ਹੀ ਗਲੀ ਹੋ ਗਈ। ਜੇ ਦੋ ਚੀਜ਼ਾਂ ਕਰੋਸ ਕਰਨੀਆਂ ਸੀਗੀਆਂ, ਮੋਟਰਸਾਈਕਲ, ਸਕੂਟਰ ਜਾਂ ਕਰੋਸ ਕਰਨੇ ਸੀ, ਉਹ ਨਹੀਂ ਹੁੰਦੇ ਸੀ, ਹੁਣ ਆਸਾਨੀ ਦੇ ਨਾਲ ਦੋਨੇ ਕਰੋਸ ਕਰ ਜਾਣਗੇ। ਇਹ ਜਿਹੜਾ ਪਾਣੀ ਜਦੋਂ ਖੜ੍ਹ ਜਾਣਾ ਨਾ, ਉਹਦੇ 'ਤੇ ਫਿਰ ਮੱਛਰ ਹੀ ਪੈਦਾ ਹੁੰਦਾ ਆ।
ਜੀ
ਮੱਛਰ ਤੋਂ ਮੱਛਰ ਅੱਗੇ ਜਨਮ ਦਿੰਦੇ ਰਹਿੰਦੇ ਅਤੇ ਉਹ ਮੱਛਰ ਹੋਰ ਵੱਧਦਾ ਰਹਿੰਦਾ। ਜਿੱਦਾਂ ਪਾਣੀ ਖੜ੍ਹਾ ਰਹਿਣਾ, ਹੁਣ ਲੈਵਲ ਦੇ ਵਿੱਚ ਹੋ ਗਿਆ ਆ, ਗਲੀ ਹੋ ਗਈ ਆ, ਪਾਣੀ ਨਹੀਂ ਹੁਣ ਖੜੂਗਾ। ਜਦੋਂ ਸਾਡੀ ਪੰਚਾਇਤ ਨੂੰ, ਗ੍ਰਾਮ ਪੰਚਾਇਤ JABBOWAL ਨੂੰ ਵਧਾਈਆਂ ਦਿੰਦੇ ਨੇ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ। ਅਸੀਂ ਟੀਮ ਵਰਕ ਕੰਮ ਕਰਦੇ ਹਾਂ, ਇੱਕ ਟੀਮ ਦੀ ਤਰ੍ਹਾਂ ਸਾਰੇ ਸਹਿਮਤ ਹੁੰਦੇ ਆ ਨਾ ਸਾਡੇ ਨਾਲ, ਅਤੇ ਪਿੰਡ ਵਾਸੀ ਵੀ ਬੜੇ ਖੁਸ਼ ਨੇ। ਅਤੇ ਸਾਨੂੰ ਜਦੋਂ ਉਹ ਖੁਸ਼ ਹੁੰਦੇ ਆ, ਉਹਨਾਂ ਦੀ ਖੁਸ਼ੀ ਵਿੱਚੋਂ ਅਸੀਂ ਆਪਣੀ ਖੁਸ਼ੀ ਭਾਲਦੇ ਹਾਂ ਵੀ ਜੇ ਉਹ ਖੁਸ਼ ਆ, ਸਾਨੂੰ ਕਹਿੰਦੇ ਆ ਵੀ ਵਧੀਆ ਕੰਮ ਕੀਤੇ ਆ ਤੁਸੀਂ ਸਰਪੰਚ ਸਾਹਿਬ, ਆਪ ਮਤਲਬ ਕੋਲ ਖੜ੍ਹ ਕੇ ਕੰਮ ਕਰਾਉਂਦੇ ਆ, ਅਤੇ ਇਹਨਾਂ ਗੱਲਾਂ ਦੀ ਸਾਨੂੰ ਵੀ ਖੁਸ਼ੀ ਹੁੰਦੀ, ਸਾਡਾ ਵੀ ਮਨ ਫਿਰ ਖੁਸ਼ ਹੁੰਦਾ। ਸਾਨੂੰ ਇਹ ਆ ਕਿ ਸਟੈਪ ਬਾਈ ਸਟੈਪ ਕਰਕੇ ਅਸੀਂ ਜਿਹੜੇ ਸਾਡੇ ਕੰਮ ਅਧੂਰੇ ਪਏ ਨੇ, ਉਹ ਵੀ ਪੂਰੇ ਕਰੀਏ। ਜੀ, ਸਾਨੂੰ ਹੁਣ ਬਹੁਤ ਵਧੀਆ ਲੱਗਦਾ, ਜਿਸ ਤਰ੍ਹਾਂ ਕਿ ਪਿੰਡ ਦੇ ਵਿੱਚ ਸਾਡੇ ਨਗਰ ਕੀਰਤਨ ਹੁੰਦੇ ਸੀ, ਪਹਿਲਾ ਪੜਾਅ ਜਾਂਦਾ ਸੀਗਾ ਅਤੇ ਉਹ ਨਾਲੀਆਂ ਜਿਹੜੀਆਂ ਸੀਗੀਆਂ ਉਹ ਢੱਕੀਆਂ ਨਹੀਂ ਸੀਗੀਆਂ, ਖੁੱਲ੍ਹੀਆਂ ਸੀਗੀਆਂ, ਅਤੇ ਇਸ ਕਰਕੇ ਹੁਣ ਸਾਫ ਸੁਥਰਾ ਸਾਨੂੰ ਵੀ ਵਧੀਆ ਲੱਗਦਾ। ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ ਕਿ ਹੁਣ ਉਹ ਮਹਾਰਾਜ ਦਾ ਸਰੂਪ ਜਾਊਗਾ, ਨਾਲੀਆਂ ਸਾਫ ਹੋਣਗੀਆਂ, ਨਾਲੀਆਂ ਢੱਕ ਦਿੱਤੀਆਂ ਗਈਆਂ ਅਤੇ ਜਿਹੜੀ ਗਲੀ ਆ ਉਹ ਸਫਾਈ ਕਰਨ ਦੇ ਵਿੱਚ ਬੜੀ ਸੌਖ ਹੋ ਗਈ ਆ। ਮੁਹੱਲਾ ਵਾਸੀ ਦੇਖੋ ਜੀ, ਸਾਨੂੰ ਤਾਂ ਬਹੁਤ ਮਤਲਬ ਸਾਡੀ ਤਾਰੀਫ ਕਰਦੇ ਆ ਸਾਡੀ ਪੰਚਾਇਤ ਦੀ, ਵੀ ਕਹਿੰਦੇ ਤੁਸੀਂ ਕੰਮ ਬਹੁਤ ਵਧੀਆ ਕੀਤੇ ਆ, ਵਧੀਆ ਕਰ ਰਹੇ ਆ, ਅਤੇ ਅਗਾਂਹ ਵਾਸਤੇ ਵੀ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਤੁਹਾਡੇ ਤੋਂ ਵੀ ਤੁਸੀਂ ਹੀ ਬਣੋ ਅਤੇ ਤੁਹਾਡੇ ਤੋਂ ਅਸੀਂ ਵਧੀਆ ਕੰਮ ਲੈ ਸਕੀਏ। ਦੇਖੋ, ਸਾਨੂੰ ਤਾਂ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ ਪੰਜਾਂ ਸਾਲਾਂ ਦੇ ਵਿੱਚ ਜਿਹੜੇ ਅਸੀਂ ਕੰਮ ਕੀਤੇ ਆ, ਅਤੇ ਜਿੰਨਾ ਵੀ ਟਾਈਮ ਸਾਡੇ ਕੋਲ ਹੈਗਾ ਆ ਹਜੇ। ਹੁਣ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਵੋਟਾਂ ਦਾ ਹੁਣ ਬਿਗਲ ਵੱਜਣ ਵਾਲਾ ਆ, ਵੋਟਾਂ ਦਾ ਬਿਗਲ ਵੱਜਣ ਦੇ ਨਾਲ ਨਾਲ ਮੌਸਮ ਵੀ ਖਰਾਬ ਹੋ ਰਿਹਾ ਆ। ਸਾਨੂੰ ਇਹ ਹੈਗਾ ਕਿ ਫਟਾਫਟ ਅਸੀਂ ਕੰਮ ਕਰਾ ਦਈਏ, ਮੀਂਹ ਤੋਂ ਪਹਿਲਾਂ ਸਾਫ ਸੁਥਰਾ ਹੋ ਜਾਵੇ। ਇਹ ਨਾ ਹੋਵੇ ਮੀਂਹ ਆ ਜਾਵੇ ਤਾਂ ਗੰਦ ਪੈ ਜਾਵੇ। ਜਦੋਂ ਆਪਾਂ ਨੂੰ ਪਤਾ ਹੁੰਦਾ ਕਿ ਮੀਂਹ ਆਉਣਾ ਆ ਤਾਂ ਫਿਰ ਅਸੀਂ ਜਲਦੀ ਆ, ਸਾਡੀ ਕੋਸ਼ਿਸ਼ ਵੀ ਅਸੀਂ ਮਤਲਬ ਫਟਾਫਟ ਕੰਮ। ਅੰਬੇਦਕਰ ਸਾਹਿਬ ਦੀ ਤੁਸੀਂ ਗੱਲ ਕੀਤੀ, ਬਾਬਾ ਸਾਹਿਬ ਦੀ, ਅੱਜ ਮੈਂ ਇਸ ਮੁਕਾਮ 'ਤੇ ਖੜ੍ਹੀ ਹਾਂ, ਬਾਬਾ ਸਾਹਿਬ ਦੀ ਬਦੌਲਤ ਹੀ ਖੜ੍ਹੀ ਹਾਂ।
ਜੀ ਜੀ
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੋ ਸਾਨੂੰ ਉਹਨਾਂ ਨੇ ਮੋਢੇ ਨਾਲ ਮੋਢਾ ਜੈਂਟਸ ਦੇ ਨਾਲ ਚੱਲਣ ਦੇ ਹੱਕ ਦਵਾਏ ਨੇ ਸਾਨੂੰ।
ਜੀ
ਹਾਂਜੀ।
ਜਦੋਂ ਸਾਨੂੰ ਪਤਾ ਲੱਗਾ ਕਿ ਇਸ ਗਲੀ ਦੇ ਵਿੱਚ ਪੈਪ ਪਾਉਣੇ ਆ, ਸਾਡੇ ਮਨ ਨੂੰ ਬੜੀ ਖੁਸ਼ੀ ਹੋਈ, ਕਿਉਂ ਜਦੋਂ ਅਸੀਂ ਆਉਂਦੇ ਜਾਂਦੇ ਸੀਗੇ, ਇਹ ਗਲੀ ਬਹੁਤ ਛੋਟੀ ਸੀਗੀ ਅਤੇ ਜਿਸ ਦੇ ਨਾਲ ਗੁਰੂ ਸਵਾਰੀ ਸਾਲ ਬਾਅਦ ਜਾਂ ਦੋ ਵਾਰ ਜਦੋਂ ਜਾਂਦੀ ਆ ਤਾਂ ਸਾਨੂੰ ਆਉਣ ਜਾਣ ਦੇ ਵਿੱਚ ਵੀ ਦਿੱਕਤ ਹੁੰਦੀ ਸੀਗੀ।
ਜੀ ਜੀ ਜੀ। ਜੀ।
ਅੱਜ ਇਹ ਗਲੀ ਬਣੀ ਆ, ਚੌੜੀ ਹੋ ਗਈ ਆ ਦੋ ਫੁੱਟ, ਜਿਸ ਦੇ ਨਾਲ ਆਉਣ ਜਾਣਾ ਸੌਖਾ ਹੋ ਗਿਆ।
ਕਿਉਂਕਿ ਰਿਸ਼ਤੇਦਾਰ ਜਦੋਂ ਆਉਂਦੇ ਸੀਗੇ, ਗਲੀ ਛੋਟੀ ਸੀਗੀ। ਮੈਂ ਦੇਖਿਆ ਮਿਸਤਰੀ ਸਾਹਿਬ ਜੀ, ਇੱਥੇ ਮੋਟਰਸਾਈਕਲ ਵੀ ਸਹੀ ਨਹੀਂ ਲੰਘਦਾ ਸੀਗਾ ਤੇ ਹੁਣ ਤਾਂ ਕਾਫੀ ਵੱਡਾ ਨਜ਼ਰ ਆਉਂਦਾ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਪੰਚਾਇਤ ਦੇ ਕੀਤੇ ਹੋਏ ਕੰਮਾਂ ਦੇ ਬਾਰੇ?
ਮੈਂ ਪੰਚਾਇਤ ਦੇ ਕੰਮਾਂ ਦੇ ਬਹੁਤ ਤਾਰੀਫ ਕਰਦਾ ਕਿ ਉਹਨਾਂ ਨੇ ਪਿੰਡ ਦੇ ਵਿੱਚ ਜੋ ਵੀ ਕੰਮ ਕੀਤਾ ਬੜੇ ਦਿਲੋਂ ਕੀਤਾ ਔਰ ਵਧੀਆ ਕੀਤਾ, ਜਿਸ ਦੀ ਪ੍ਰਸ਼ੰਸਾ ਕੀਤੀ ਜਾਵੇ ਵੱਧ ਤੋਂ ਵੱਧ ਉਹ ਘੱਟ ਹੀ ਹੈ।
ਜੀ। ਜੀ ਬੀਬੀ ਜੀ। ਜੀ। ਕਿਉਂਕਿ ਪਿੰਡ
ਮੈਂ ਕੰਮਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਦੇਖਦਾ ਹਾਂ ਕਿ ਸਾਡੇ ਪਿੰਡ ਦੇ ਵਿੱਚ ਜੋ ਵੀ ਕੰਮ ਨੂੰ ਹੱਥ ਪਾਇਆ ਉਹਨਾਂ ਨੇ ਵਧੀਆ ਬਾਖੂਬੀ ਨਿਭਾਇਆ।
ਜੀ। ਜੀ।
ਅੱਜ ਇਸ ਗਲੀ ਦੇ ਵਿੱਚ ਵੀ ਸਾਡੇ ਸਾਰੇ ਖੁਸ਼ ਆ ਕਿ ਇਹ ਗਲੀ ਦੇ ਵਿੱਚ ਸਾਨੂੰ ਆਉਣਾ ਜਾਣਾ ਸੌਖਾ ਹੋ ਗਿਆ, ਵਧੀਆ ਹੋ ਗਈ, ਪੱਕੀ ਹੋ ਗਈ, ਕੰਕਰੀਟ ਪਾਤੀ ਆ ਉੱਤੇ।
ਜੀ ਬੀਬੀ, ਖੁਸ਼ੀ ਮਹਿਸੂਸ ਹੁੰਦੀ ਆ ਕਿਉਂਕਿ ਰਿਸ਼ਤੇਦਾਰਾਂ ਨੇ ਆਉਣਾ ਆ, ਕੱਲ੍ਹ ਨੂੰ ਸੌ ਰਿਸ਼ਤੇਦਾਰ ਆਉਂਦੇ ਆ ਘਰਾਂ ਦੇ ਵਿੱਚ, ਪੈਪ ਪਾਉਣ ਦੇ ਨਾਲ ਥੋੜ੍ਹਾ ਫਾਇਦਾ ਤਾਂ ਹੋਵੇਗਾ।
ਵਧੀਆ ਫਾਇਦਾ ਹੋ ਗਿਆ ਜੀ, ਬਹੁਤ ਜ਼ਿਆਦਾ ਖੁਸ਼ੀ। ਹਾਂਜੀ ਹਾਂਜੀ ਹਾਂਜੀ। ਬਹੁਤ ਗੰਦ ਨਿਕਲ ਗਏ ਸਾਰੇ।
ਜੀ, ਮਨ ਖੁਸ਼ ਹੁੰਦਾ।
ਬਹੁਤ।
ਕੀ ਨਾਮ ਹੈ ਜੀ ਆਪਣਾ ਜੀ?
ਕੁਲਦੀਪ ਚੰਦ ਜੀ।
ਕੁਲਦੀਪ ਚੰਦ ਜੀ, ਕਿਸ ਤਰ੍ਹਾਂ ਲੱਗਿਆ ਪਿੰਡ ਦਾ ਵਿਕਾਸ, ਜੇ ਵਿਕਾਸ ਦੀ ਗੱਲ ਕੀਤੀ ਜਾਵੇ?
ਬਹੁਤ ਵਧੀਆ ਕੰਮ ਕੀਤਾ ਜੀ ਸਰਪੰਚ ਸਾਹਿਬ ਨੇ।
ਜੀ।
ਜਿਹੜੀ ਹੁਣ ਦੀ ਸਰਪੰਚ ਸਾਹਿਬ ਇਹਨੇ ਬਹੁਤ ਵਧੀਆ ਕੰਮ ਕੀਤਾ।
ਜੀ। ਹਮ, ਜੀ।
ਬਾਕੀ ਪੰਚਾਇਤਾਂ ਚਲੋ ਪਹਿਲਾਂ ਵੀ ਆਈਆਂ, ਬਹੁਤਾ ਚਲੋ ਕੀਤਾ ਸਾਰਿਆਂ ਨੇ ਆਪਣੇ ਹਿਸਾਬ ਨਾਲ, ਪਰ ਲੋਕਾਂ ਨੂੰ ਜ਼ਿਆਦਾ ਲੱਗਾ ਵੀ ਇਹ ਨਹੀਂ ਜ਼ਿਆਦਾ ਕੀਤਾ, ਸਾਨੂੰ ਵੀ ਜ਼ਿਆਦਾ ਲੱਗਦਾ ਵੀ ਵਧੀਆ ਸਾਰਿਆਂ ਦਾ ਵਧੀਆ ਕੰਮ ਕੀਤਾ ਪੰਚਾਇਤ ਨੇ।
ਜੀ। ਐਕਚੁਅਲ ਦੇ ਵਿੱਚ ਜ਼ਿਆਦਾ ਕੀਤਾ ਵੀ ਆ ਕਿ ਜਾਂ ਕਨਫਿਊਜ਼ ਹੋ ਗਿਆ, ਲੱਗਦਾ ਵੀ ਆ ਕਿ ਕੀਤਾ?
ਨਹੀਂ, ਕੰਮ ਕੀਤਾ ਤਾਂ ਦੀਦਾ ਆ।
ਜੀ।
ਹਾਂਜੀ ਹਾਂਜੀ, ਮਨ ਖੁਸ਼ ਹੋਣਾ ਜੋ ਪਿੰਡ ਦਾ ਸੁਧਾਰ ਹੋਵੇ, ਮਨ ਖੁਸ਼ ਹੁੰਦਾ ਹੀ ਹੈ।
ਮਨ ਖੁਸ਼ ਹੁੰਦਾ ਕਿਉਂਕਿ ਸਰਪੰਚ ਦਾ ਫਰਜ਼ ਵੀ ਬਣਦਾ ਕਿ ਪਿੰਡ ਦੇ ਵਿਕਾਸ ਕਰੀਏ, ਤੇ ਜਦੋਂ ਪਿੰਡ ਦੇ ਵਿਕਾਸ ਵੇਖਦੇ ਹੋ, ਵੀਡੀਓ ਦੇ ਜ਼ਰੀਏ ਵੇਖਦੇ ਹੋ ਜਾਂ ਘੁੰਮਦੇ ਹੋ ਪਿੰਡ ਦੇ ਵਿੱਚ, ਤੇ ਕਿੰਨੀ ਕੁ ਖੁਸ਼ੀ ਹੁੰਦੀ ਆ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਹੁਤ ਖੁਸ਼ੀ ਹੁੰਦੀ ਹੈ ਜੀ। ਅਸੀਂ ਆਲੇ ਦੁਆਲੇ ਪਿੰਡਾਂ ਦਾ ਦੇਖੀਦਾ ਸੀ ਪ੍ਰੋਗਰਾਮ ਇੱਦਾਂ, ਪਰ ਅਸੀਂ ਹੁਣ ਬੜੀ ਖੁਸ਼ੀ ਹੋਈ ਸਾਡੇ ਪਿੰਡ ਦਾ ਵੀ ਇੱਦਾਂ ਪ੍ਰੋਗਰਾਮ ਹੋਣ ਲੱਗਾ।
ਜੀ। ਕਿਤੇ ਨਾ ਕਿਤੇ ਮਨ ਉਦਾਸ ਵੀ ਹੁੰਦਾ ਹੋਵੇਗਾ ਕਿ ਖੁਦਾ ਖਾਸਤਾ ਸਾਡੇ ਪਿੰਡ ਵੀ ਪਿੰਡ ਦੀ ਨੁਹਾਰ ਬਦਲੀ ਜਾਵੇ। ਹਰ ਬੰਦਾ ਆਪਣੇ ਪਿੰਡ ਨੂੰ ਝੂਰਦਾ ਜ਼ਰੂਰ ਹੈ।
ਦੇਖੋ, ਹਰ ਕੋਈ ਵੀ, ਅਸੀਂ ਤਾਂ ਕਹਿੰਦੇ ਸਰਪੰਚ ਜਿੱਦਾਂ ਹੁਣ ਮੰਨ ਲਓ ਜਿੱਦਾਂ ਇਹ ਨਹੀਂ ਕੰਮ ਕੀਤਾ, ਜਿਹੜੇ ਕੋਈ ਵੀ ਸਰਪੰਚ ਆ, ਜੇ ਚਲੋ ਕੋਈ ਆਉਂਦਾ ਹੋਂਦ ਵਿੱਚ ਆਉਂਦਾ ਵੀ ਆ ਤਾਂ ਉਹ ਇਹਦੇ ਹਿਸਾਬ ਨਾਲ ਕੰਮ ਕਰਦਾ, ਲੋਕ ਜ਼ਿਆਦਾ ਖੁਸ਼ ਹੋਊਗੇ।
ਜੀ। ਜੀ, ਸ਼ੁਕਰੀਆ।
ਠੀਕ ਹੈ ਜੀ।
ਜੀ, ਮੈਂ ਹਰਕੇਵਲ ਰਾਮ, ਸਾਨੂੰ ਸ਼੍ਰੀ ਗੁਰਦਾਸ ਰਾਮ, ਬੀ ਪੀ JABBOWAL. ਮੈਂ ਪਿੰਡ ਦੀ ਪੰਚਾਇਤ ਸਰ ਸਮੂਹ ਪੰਚਾਇਤ ਅਤੇ ਪਿੰਡ ਦੇ ਸਰਪੰਚ ਸਾਹਿਬ, ਜੋ ਕਿ ਗਲੀਆਂ ਅਤੇ ਨਾਲੀਆਂ ਦਾ ਬਹੁਤ ਵਧੀਆ ਕੰਮ ਕਰਾ ਰਹੇ ਆ, ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਨਾਲ ਇਹ ਕੰਮ ਕਰਾ ਰਹੇ ਆ ਅਤੇ ਜੋ ਵੀ ਇਹ ਕੰਮ ਕਰਾਉਂਦੇ ਆ ਅਤੇ ਨਾਲ ਦੀ ਨਾਲ ਚੈੱਕ ਵੀ ਕਰਦੇ ਆ ਅਤੇ ਨਾਲ ਹਾਜ਼ਰੀਆਂ ਵੀ ਨਾਲ ਲਾਉਂਦੇ ਆ।
ਮੈਂ ਇਹਨਾਂ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦਾ। ਹੁਣ ਇਸ ਵੇਲੇ ਮੌਜੂਦਾ ਹੈਗੇ ਆ ਸਰਪੰਚ ਸਾਹਿਬ ਜਾਂ ਮੌਜੂਦਾ ਜੋ ਵੀ ਪੰਚਾਇਤ ਆ, ਉਹ ਵਧੀਆ ਕੰਮ ਕਰਾ ਰਹੇ ਆ।
ਜਦੋਂ ਰਿਸ਼ਤੇਦਾਰ ਆਉਂਦੇ ਆ ਘਰ ਨੂੰ, ਕਿੰਨੇ ਕੁ ਵਧਾਈਆਂ ਦਿੰਦੇ ਆ?
ਹਾਂਜੀ, ਰਿਸ਼ਤੇਦਾਰ ਬਹੁਤ ਵਧਾਈਆਂ ਦਿੰਦੇ ਆ, ਗਲੀਆਂ ਨਾਲੀਆਂ ਦੇਖ ਕੇ ਬਹੁਤ ਖੁਸ਼ ਹੁੰਦੇ ਆ। ਪਹਿਲਾਂ ਵੀ ਸੜਕ ਦਾ ਬਹੁਤ ਮਾੜਾ ਹਾਲ ਸੀ ਅਤੇ ਬਾਕੀ ਹੁਣ ਤਾਂ ਬਹੁਤ ਵਧੀਆ, ਰਿਸ਼ਤੇਦਾਰ ਵੀ ਦੇਖਦੇ ਆ, ਲੋਕ ਵੀ ਜਾਂਦੇ ਦੇਖਦੇ ਜਾਂਦੇ ਵੀ ਵਧੀਆ ਪੰਚਾਇਤ ਆ, ਵਧੀਆ ਕੰਮ ਕਰਾ ਰਹੇ ਆ। ਪਹਿਲਾਂ ਤਾਂ ਸਾਤੋਂ ਇੱਥੋਂ ਲੰਘਿਆ ਹੀ ਨਾ ਹੁੰਦਾ, ਹੁਣ ਇਹ ਰਸਤਾ ਇਹਨੇ ਵਧੀਆ ਬਣਾਇਆ, ਸਾਨੂੰ ਦੇਖ ਕੇ ਬੜੀ ਖੁਸ਼ੀ ਹੁੰਦੀ ਆ ਬਈ। ਬਾਕੀ ਇਹ ਜਿਹੜਾ ਜੋ ਪੰਚਾਇਤ ਆ, ਜੋ ਸਰਪੰਚ ਸਾਹਿਬ ਆ, ਇਹ ਕਿਸੇ ਨਾਲ ਕੋਈ ਵੀ ਪੱਖਪਾਤ ਨਹੀਂ ਕਰਦੇ, ਚਾਹੇ ਕੋਈ ਵੀ ਹੋਵੇ, ਉਹਦੇ ਬਿਨਾਂ ਕਹੇ ਤੋਂ ਹੀ ਸਾਰਿਆਂ ਦਾ ਕੰਮ ਵਧੀਆ ਕਰਵਾ ਰਹੇ ਆ ਅਤੇ ਆਪ ਵੀ ਕਈ ਕਈ ਪਿੰਡ ਵਿੱਚ ਦਸ ਦਸ ਬਾਰਾਂ ਬਾਰਾਂ ਗੇੜੇ ਮਾਰਦੇ ਆ। ਕਰਾਈ ਬਹੁਤ ਵਧੀਆ ਕਰਾਈ ਆ। ਮੈਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ।
ਜੀ।
ਬਹੁਤ ਫਾਇਦਾ ਹੋ ਗਿਆ ਜੀ।
ਪੰਚਾਇਤ ਦੇ ਕੀਤੇ ਹੋਏ ਕੰਮ ਕਿੱਦਾਂ ਦੇ ਲੱਗਦੇ ਆ?
ਬਹੁਤ ਵਧੀਆ ਹੈ ਜੀ।